ਜੇ ਫਾਰਮ ਖੋਲਣਾ ਹੈ, ਕੱਦ ਦੇਖ ਕੇ ਬੱਕਰੀ ਨਾ ਲਓ, ਅੱਖ ਕੰਨੀ ਨਾ ਝਾਕਿਓ, ਅੱਖ 'ਚ ਲਾਲੇ ਹੋਵੇ, ਰੰਗ ਵੀ ਨਾ ਕਦੇ ਦੇਖਿਓ, ਰੰਗ ਦੀ ਡੱਬੀ ਹੋਵੇ ਚਾਹੇ ਲਾਲ ਡੱਬੀ ਹੋਵੇ, ਕੋਈ ਗੱਲ ਨਹੀਂ, ਚੱਲ ਜੂਗੀ। ਇਹ ਜਾਤ ਦੀ ਪੱਠ ਹੈ ਪੂਰੀ। ਊਂ ਤਾਂ ਬੰਦਾ ਮੇਰੇ ਨਾਲੋਂ ਸਿਆਣਾ, ਮੈਂ ਤਾਂ ਬੋਲਾ ਹੀ ਆ। ਮੈਂ ਤਾਂ ਇਹਦੀਆਂ ਕਿੱਡੀਆਂ ਕਿੱਡੀਆਂ ਬੱਕਰੀਆਂ ਖੜੀਆਂ ਤੀਆਂ, ਇਹਨਾਂ ਚੋਂ ਆ ਕੇ ਤੜਕੀ ਆਹੀ ਪਸੰਦ ਕਰੀ ਹੈ। ਫੁੱਲ ਪੈਣੇ ਆ। ਲਓ ਜੀ, ਪੀਤਾ ਹੀ ਮੁੱਕ ਗਿਆ। 65 ਇੰਚ ਲੰਬੇਟ ਹੈ ਬੱਕਰੀ ਦੀ।
ਹਾਂ ਜੀ।
ਜਦ ਨੂੰ 8 ਦਾ ਦੁਬਾਰੇ ਹੋਣਾ ਇਹਨੇ, 16 ਦਾ ਤਾਂ ਦੁੱਗਣਾ ਹੋ ਜੂ ਮੈਨੂੰ ਲੱਗਦਾ। ਗਾਡਰ ਵਰਗਾ ਚੁੰਗਦਾ ਜੀ?
ਚੁੰਗਦਾ ਹੀ ਹਲੇ, ਦੁੱਧ ਪੀਂਦਾ ਹੀ ਹਲੇ ਇਹ। ਦੁੱਧ ਪੀਂਦਾ ਹੀ, ਹਾਂ।
ਆਪਦੀ ਮਾਂ ਦੇ ਹੀ ਕੂੰ ਪਿਓ ਨੇ ਬਾਟੀ ਬੂਟੀ ਨਾ
ਨਾ ਨਾ, ਆਪਣੀ ਮਾਂ ਥੱਲੇ ਚੁੰਗਦਾ ਹੀ ਹਲੇ। ਇੱਕ ਆ ਇਹਦੇ ਨਾਲ ਦਾ ਹੀ ਬੱਚਾ ਹਲੇ।
ਰੌਲੇ ਗੋਲਿਆਂ ਵਕਤ ਜਦ ਆਪਣੀ ਵੰਡ ਹੋਈ ਹੈ, ਉਦੋਂ ਬੱਕਰੀਆਂ ਆਪਣੇ ਲੋਕਾਂ ਨੇ ਵਿੱਚ ਬਹੁਤ ਲੁਕੋ ਲੀਆਂ ਦੀਆਂ, ਸੁੰਨੀਆਂ ਫਿਰਦੀਆਂ।
ਹਾਂ ਜੀ।
ਅਹੀ ਜੀ ਨਸਲ ਦੀਆਂ ਬੁੜੇ ਦੱਸਿਆ ਕਰਦੇ ਵੀ ਪਿਓਰ ਅਬਲਕਾਂ ਹੈ।
ਹਾਂ ਜੀ।
ਇਹਨਾਂ ਨੂੰ ਅਬਲਕਾਂ ਬੋਲਦੇ ਤੇ ਪਹਿਲਾਂ, ਹੁਣ ਅੰਬਰਸਰੀਆਂ ਬੋਲਣ ਲੱਗੇ। ਅਬਲਕ ਪਿਓਰ ਬੱਕਰੀ, ਕਾਲੀ ਡੱਬੀ ਹੋਤੀ, ਲਾਲ ਅੱਖ ਦੀ।
ਲਾਲ ਅੱਖ ਦੀ, ਹਾਂ ਜੀ।
ਹਾਂ ਜੀ, ਵਧੀਆ ਰਿਜ਼ਲਟ। ਆਹ ਦੇਖੋ ਜੀ, 19 ਇੰਚ ਦਾ ਕੰਨ, ਪੱਕੀ ਲੋਹੀ ਬੱਕਰੀ, ਤੇਲੂਆ ਰੰਗੀ, ਪੂਰੀ ਲੰਬਾਈਦਾਰ। ਸਤਿ ਸ੍ਰੀ ਅਕਾਲ, ਅੱਜ ਪਹੁੰਚਿਆ ਤੇ ਜ਼ਿਲ੍ਹਾ ਕਿਹੜਾ ਆਪਣਾ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਬੁੱਧੂ ਮਰੈਲੇ ਵਾਲੇ ਦੇ ਪਿੰਡ।
ਹਾਂ ਜੀ।
ਬੁੱਧੂ ਪਿੰਡ ਮਰੈਲੇ, ਪਿੰਡ ਮਰੈਲਾ ਜੀ, ਬੁੱਧੂ ਦੇ ਪਿੰਡ ਪਹੁੰਚੇ ਆ।
ਮਨੈਲਾ ਜੀ।
ਤੇ ਪਹਿਲਾਂ ਕਰਾਂਗੇ ਇਹਦੇ ਨਾਲ ਗੱਲਬਾਤ, ਉਸ ਤੋਂ ਬਾਅਦ ਅਸੀਂ ਇਹਦਾ ਮਾਲ ਪਸ਼ੂ ਦੇਖਦੇ ਆ। ਤੇ ਕੱਲ ਦਾ ਫੋਨ ਕਰਿਆ ਹੋਇਆ ਸੀ ਬਾਈ ਦਾ, ਅਸੀਂ ਅੱਜ ਸਵੇਰੇ ਇਹਦੇ ਲਵੇ ਪਹੁੰਚ ਚੁੱਕੇ ਆ। ਤੇ ਘੰਟਾ ਕਿਉਂਕਿ ਲੇਟ ਹੋ ਗਏ, ਥੋੜੀ ਜਿਹੀ ਬਾਰਿਸ਼ ਆ ਗਈ। ਉਦੋਂ ਬਾਅਦ ਇਹਨੇ ਬਾਈ ਨੇ ਬੱਕਰੀਆਂ ਬੁੱਕਰੀਆਂ ਤਿਆਰ ਕਰੀਆਂ ਤੇ ਹੁਣ ਇਹਦੀ ਗੱਲਬਾਤ ਪੁੱਛਦੇ ਹਾਂ ਆਪਾਂ ਕਿਵੇਂ ਹੈ। ਹਾਂਜੀ ਬੁੱਧੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅਸੀਂ ਆਏ ਆ ਬਾਈ ਅੱਜ ਤੇਰੇ ਲਵੇ, ਗਾਹਾਂ ਤੋਂ ਆਉਂਦੇ ਜਾਂਦੀ ਬਸ ਲੰਘਦੀ ਵੜਦੀ। ਮਾਂ ਬਾਈ ਨੇ ਕਈ ਵਾਰੀ ਫੋਨ ਕਰਿਆ, ਮਾਲ ਪਸ਼ੂ ਦਾ ਉਹਦਾ ਪਤਾ ਲਈਏ ਵੀ ਤਾਇਆ ਸਾਡੀ ਵੀਡੀਓ ਬਣਾ ਕੇ ਜਾਈ।
ਅੱਛਾ ਜੀ, ਅੱਛਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਐਡੇ ਕਲਾਕਾਰ ਤਾਂ ਅਸੀਂ ਹੈ ਨਹੀਂ, ਚਲੋ ਮਾੜੀ ਮੋਟੀ ਜਿਹੀ ਜੀ ਜਾਣਦੇ ਆ ਭਾਈ, ਤੇਰੀ ਵੀ ਗੱਲਬਾਤ ਪੁੱਛਾਂਗੇ। ਕਿੰਨਾ ਕੁ ਚਿਰ ਹੋ ਗਿਆ ਮਾਲ ਪਸ਼ੂ ਰੱਖਦਿਆਂ ਨੂੰ ਬਾਈ?
ਆਪਣੀ ਸਮਝ ਚੌਥੀ ਪੀੜ੍ਹੀ ਆ ਗਈ ਜੀ।
ਅੱਛਾ, ਚੌਥੀ ਪੀੜ੍ਹੀ ਆ ਗਈ, ਪੰਜਵੀਂ ਤਾਂ ਨਹੀਂ ਆਈ?
ਹਾਂ ਜੀ। ਨਾ ਨਾ, ਪੰਜਵੀਂ ਤੇ ਵੀ ਬਸ ਤਿਆਰ ਆ ਨਾਲ ਦੀ ਨਾਲ ਜੀ।
ਮੈਂ ਕਈ ਥਾਵੇਂ ਗਿਆ ਵੀਡੀਓ ਬਣਾਉਣ, ਹਰੇਕ ਹੀ ਬੰਦਾ ਕਹਿੰਦਾ ਜੀ ਮੇਰੀ ਚੌਥੀ ਪੀੜ੍ਹੀ ਆ ਗਈ।
ਹਾਂ ਜੀ।
ਐ ਪਤਾ ਨਹੀਂ ਵੀ ਚੌਥੀ ਦੇਖੀ ਹੈ, ਪਤਾ ਨਹੀਂ ਹਜੇ ਨਾ ਕਿਸੇ ਨੇ।
ਨਾ, ਆਪਾਂ ਨੇ ਤਾਂ ਨਹੀਂ ਦੇਖਿਆ ਕਿ ਕਹਿੰਦੇ ਆ, ਸਾਨੂੰ ਦੱਸਦੇ ਆ ਜੀ।
ਅੱਛਾ ਚੱਲ ਚੰਗਾ ਜੀ, ਵਧੀਆ ਵਧੀਆ ਸਾਨੂੰ ਬੱਕਰੀਆਂ ਦਿਖਾਓ ਤੁਹਾਡੀਆਂ। ਕਿਹਾ ਜਿਹਾ ਮਾਲ ਹੈ ਤੁਹਾਡੇ ਲਈ, ਕਿਹਾ ਜਿਹਾ ਰਵਾ ਰੱਖਦੇ ਹੋ।
ਲਿਆਓ ਜੀ, ਫੜ ਕੇ ਉਹਨੂੰ ਬੱਕਰੀ ਲਿਆ।
ਸਾਨੂੰ ਨਸਲਾਂ ਬਾਰੇ ਵੀ ਦੱਸੋ ਵੀ ਇਹ ਨਸਲ ਅਹੀ ਜੀ ਹੈ ਜੀ, ਇਹ ਨਸਲ ਅਹੀ ਜੀ ਹੈ ਜੀ।
ਆਹ ਦੇਖੋ ਜੀ ਬੱਕਰੀ, ਕਰੋ ਚੈੱਕ।
ਹਾਂ ਜੀ ਦੱਸੋ,
ਹਾਂ ਜੀ।
ਕੈਕ ਸੂਏ ਹੋ ਗਈ ਇਹ ਬਾਈ?
ਇਹਨੇ ਚੌਥੇ ਸੂਏ ਸੂਣਾ ਜੀ।
ਅੱਛਾ, ਪੱਕੀ ਹੋ ਹੈ ਸਮਝ, ਅੱਧੀ ਹੋ ਗਈ।
ਹਾਂ ਹਾਂ ਜੀ।
ਹੁਣ ਗੱਭਣ ਹੈ?
ਗੱਭਣ ਆ ਜੀ ਇਹ, 3 3.5 ਮਹੀਨੇ ਦੀ ਗੱਭਣ ਆ ਜੀ ਇਹ।
ਠੀਕ ਹੈ। ਬੱਚੇ ਬੁੱਚੇ ਦੇ ਕਹੇ ਜੇ ਦਿੰਦੀ ਹੈ ਇਹ?
ਬੱਚੇ ਆਪਣੇ ਵਰਗੇ ਜਿਹੇ ਜੀ ਬੱਕਰਾ ਜੀ, ਉਹੋ ਜਿਹੇ ਬੱਚੇ ਲਾਉਂਦੀ ਜੀ ਇਹ।
ਤੇਰੀ ਘਰ ਦੀ ਉਹ ਰੱਖੀ ਹੋਈ ਹੈ ਇਹ?
ਨਾ ਨਾ, ਘਰ ਦੀਆਂ ਆਪਾਂ ਨੇ ਮੁੱਲ ਖਰੀਦੀਆਂ ਨੇ ਇਹ ਕਾਲੇ ਹੋਣੀ।
ਅੱਛਾ, ਇਹ ਮੁੱਲ ਖਰੀਦੀ ਹੈ।
ਹਾਂ, ਇਹ ਜਰਗ ਦੇ ਮੇਲੇ ਬਾਈ ਕਾਲੇ ਹੋਣੀ ਲੰਦੇ ਤੇ ਬਿੰਜੋ ਵਾਲੇ ਜੀ।
1.5 ਲੱਖ ਰੁਪਈਆ ਲਾਇਆ ਤਾ ਉਹਨਾਂ ਨੇ ਦੋ ਬੱਕਰੀਆਂ ਦੇ ਇਹਨਾਂ ਤੇ ਜੀ।
ਇੱਕ ਇਹ ਤੇ ਇੱਕ ਇਹ ਤੇ।
ਹਾਂ, ਇਹ ਦੋਨੇ ਬੱਕਰੀਆਂ ਉਹ ਲੰਦੇ ਤੇ ਜੀ।
ਭਾਰੀ ਨੇ ਬੱਕਰੀਆਂ, ਵਧੀਆ ਵੀ ਨੇ ਊਂ ਖਰ।
ਹਾਂ ਜੀ। ਹਾਂ ਜੀ, ਚੰਗੀਆਂ ਬੱਕਰੀਆਂ ਨੇ।
ਹਾਂ, ਇਹ ਕਿਹੜੀ ਬੋਲਦੇ ਉਹਨੂੰ, ਸਰੋਹੀ ਨਸਲ?
ਹਾਂ ਜੀ, ਸਰੋਹੀ ਚ ਸ਼ੇਰੀ ਹੈ, ਸਰੋਹੀ ਸ਼ੇਰੀ ਆ ਜਾਂਦੀ ਜੀ।
ਸਰੋਹੀ, ਹਾਂ, ਚਿਤਲੀ ਸ਼ੇਰੀ।
ਹਾਂ ਜੀ।
ਜੈਪੁਰ ਕੰਨੀ ਆਈਆਂ ਹੀ ਬਾਲੀਆਂ ਰੱਖਦੇ ਨੇ ਰਾਜਸਥਾਨ 'ਚ, ਕਿਉਂ ਆਪਣੇ ਕਹਿੰਦੇ ਨੇ ਇਹਨੂੰ ਬੀਟਲਾਂ ਅੰਬਰਸਰੀਆਂ, ਤੇ ਉਧਰ ਕਹਿੰਦੇ ਨੇ ਸਰੋਹੀ ਨਸਲ।
ਹਾਂ ਜੀ। ਹਾਂ ਜੀ। ਸਰੋਹੀ ਨਸਲ, ਹਾਂ ਜੀ।
ਥੋੜਾ ਜਿਹਾ ਉਧਰ ਆ ਉਹਨੂੰ ਜੇ ਲੇਦ ਪਾਉਂਦੀਆਂ ਨੇ ਬੱਕਰੀਆਂ, ਢੂਹੀ 'ਚ ਕੁੱਬ, ਬੱਕਰੀਆਂ ਇਦੋਂ ਵੀ ਲੰਬੀਆਂ ਹੋਣਗੀਆਂ, ਸੁਨੱਖੀਆਂ ਬਾਹਲੀਆਂ ਵਧੀਆ।
ਹਾਂ ਜੀ। ਹਾਂ ਜੀ। ਲੰਬੀਆਂ, ਹਾਂ ਜੀ।
ਇਹ ਵੀ ਇਹਦੇ ਜੋੜੇ ਦੀ ਹੈ ਜੀ।
ਇਹਦੇ ਨਾਲ ਦੀ ਆ, ਹਾਂ, ਜੋੜੇ ਦੀ। ਇਹ ਜੋੜਾ ਹੀ ਆਇਆ ਤਾ ਜੀ।
ਅੱਛਾ, ਇਹ ਵੀ ਚੌਥੇ ਸੂਏ ਹੈ।
ਇਹ ਵੀ ਚੌਥੇ ਸੂਏ ਜੀ।
ਅੱਛਾ ਜੀ, ਇਹ ਵੀ ਗੱਭਣ ਹੈ ਹੁਣ।
ਹਾਂ ਜੀ। ਇਹ ਵੀ ਗੱਭਣ ਆ ਜੀ, ਹਾਂ।
ਬੱਚੇ ਕਹਿ ਕਹਿ ਪਹਿਲਾਂ ਸੂਈਆਂ ਨੇ ਥੱਲੇ
ਹਾਂ, ਇਹਦੇ ਥੱਲੇ ਦੋ ਬੱਚੇ ਤੇ ਉਹਦੇ ਵੀ ਦੋ ਬੱਚੇ ਤੇ ਬੱਚੇ ਉਹਦੇ ਰੱਖ ਲਏ ਤੇ ਉੱਥੇ ਜੀ ਇੱਕ ਇਹਦਾ ਰੱਖ ਲਿਆ ਤੇ ਇੱਕ ਨਾਲ ਆਇਆ ਜੀ ਇਹਦਾ ਨਾਗਰਾ ਬੱਚਾ ਜੀ ਆਪਣੇ ਕੋਲ।
ਵੀ ਉਹ ਰਿਜ਼ਲਟ ਵਧੀਆ ਕੱਢਦੀਆਂ ਨੇ।
ਹਾਂ ਜੀ।
ਠੀਕ ਹੈ, ਹਾਣੋ ਹਾਣੇ ਨੇ, ਇੱਕੋ ਸਾਈਜ਼ ਦੀਆਂ ਨੇ, ਦੰਦ ਉਨੇ ਨਹੀਂ ਉਹਦੇ ਨੇ, ਉਨੇ ਉਹਦੇ ਨੇ।
ਹਾਂ ਜੀ। ਹਾਂ ਜੀ। ਆਹ ਬੱਕਰੀ ਫੜ।
ਤੇ ਆਹ ਬੱਚਾ ਇਹਨਾਂ ਦਾ ਜੀ,
ਨਾ ਨਾ, ਇਹਨਾਂ ਦਾ ਨਹੀਂ ਹੈਗਾ ਜੀ।
ਇਹ ਘਰ ਦਾ ਹੀ ਹੈ ਤੇਰਾ?
ਇਹ ਘਰ ਦਾ ਮੇਮਣਾ ਪਾਲਿਆ ਜੀ ਆਪਾਂ ਨੇ।
ਖੀਰਾ ਹਲੇ?
ਖੀਰਾ ਜੀ, ਖੀਰਾ।
ਅੱਛਾ ਜੀ, ਉਹਦਾ ਦੰਦ ਵੀ ਨਹੀਂ ਤੋੜੇ ਨੇ।
ਹਾਂ ਜੀ। ਹਾਂ ਜੀ, 8 ਮਹੀਨੇ ਦਾ ਹੋਇਆ ਜੀ ਹਲੇ।
8 ਮਹੀਨੇ ਦਾ ਹੋ ਗਿਆ।
ਹਾਂ ਜੀ।
ਜਦ ਨੂੰ 8 ਦਾ ਦੁਬਾਰੇ ਹੋਣਾ ਇਹਨੇ, 16 ਦਾ ਉਹਦਾ ਦੁੱਗਣਾ ਹੋ ਜੂ ਮੈਨੂੰ ਲੱਗਦਾ, ਗਾਡਰ ਵਰਗਾ।
ਚੁੰਗਦਾ ਹੀ ਹਲੇ, ਦੁੱਧ ਪੀਂਦਾ ਹੀ ਹਲੇ ਇਹ।
ਚੁੰਗਦਾ ਇਹ
ਦੁੱਧ ਪੀਂਦਾ ਜੀ, ਹਾਂ।
ਆਪਦੀ ਮਾਂ ਦੇ ਹੀ ਕੂੰ ਪਿਓ ਨੇ ਬਾਟੀ ਬੂਟੀ ਨਾ।
ਨਾ ਨਾ, ਆਪਣੀ ਮਾਂ ਥੱਲੇ ਚੁੰਗਦਾ ਹੀ ਹਲੇ। ਇੱਕ ਆ ਇਹਦੇ ਨਾਲ ਦਾ ਹੀ ਬੱਚਾ ਹਲੇ।
ਇਹਦੇ ਨਾਲ ਖਰ ਉਹ ਸੁਨੱਖਾ ਹੈ, ਕਿਉਂ ਉਹਦੀ ਅੱਖ ਵੀ ਚਿੱਟੀ ਹੈ ਤੇ ਕੰਨ ਕੁੰਨ ਦਾ ਵੀ ਸੋਹਣਾ ਹੈ।
ਹਾਂ ਜੀ। ਹਾਂ ਜੀ।
ਹਾਂ। ਅੱਛਾ, ਆਹ ਬੱਕਰੀ ਕਿਵੇਂ ਹੈ ਜੀ?
ਇਹ ਬੱਕਰੀ ਆਪਾਂ ਨੇ ਹੁਣ ਲਈ ਹੈ ਜੀ 1,20,000 ਦੀ।
ਬਹੁਤ ਪੈਸੇ ਲਾਤੇ।
ਹਾਂ ਜੀ, ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਹੀ ਨਹੀਂ ਹੈਗਾ ਜੀ।
ਕੈ ਸੂਏ ਬਾਈ?
ਇਹ ਪਹਿਲੇ ਸੂਏ, ਹੁਣ ਸੂਈ ਤੀ ਇਹ, 6 ਦੰਦ ਦਾ ਹਲੇ ਜੀ ਇਹ।
ਮਾਰੀ ਹਲੇ ਵੀ 6 ਦੰਦੇ ਆ, ਲੱਗਦੀ ਤਾਂ ਐ ਵੀ ਅੱਧੀ ਹੋ ਗਈ ਵੇ।
6 ਦੰਦ ਦਾ ਜੀ ਹਲੇ ਇਹ। ਨਹੀਂ, 6 ਦੰਦ ਦਾ ਜੀ।
ਅੱਛਾ ਜੀ,
ਹਾਂ ਜੀ, ਇਹ 43 ਇੰਚ ਹਾਈਟ ਆ ਜੀ।
ਹੈਗੀ ਉਹ 6 ਦੰਦ ਆ, ਫੇਰ ਗੱਲੇ ਪੱਕੀ ਹੈ।
ਹਾਂ ਜੀ।
43 ਇੰਚ,
43 ਇੰਚ ਐਨ ਫੀਤਾ ਲਾ ਕੇ ਜੀ।
3 ਤੇ 40।
ਹਾਂ ਜੀ, ਇਹ ਚੱਕ ਵਾਲੇ ਨੋਨੀ ਤੋਂ ਲਈ ਹੈ ਜੀ ਆਪਾਂ ਨੇ। ਇਹ ਸਾਡਾ ਮਿੱਤਰ ਆ ਇੱਕ ਬਿੱਟੂ ਜੀ, ਤੇ ਵੀ ਨਹੀਂ ਆਉਂਦਾ ਜੀ।
ਉਹ ਡੱਕਾ ਲਈ ਬਈ, ਨੱਕ ਲਵੇ ਲਾ, ਨੱਕ ਲਵੇ,
ਹੈ ਨਹੀਂ ਜੀ, ਫੀਤਾ ਮੁੱਕ ਗਿਆ ਜੀ।
ਕੋਈ ਗੱਲ ਨਹੀਂ, ਮੁੱਕ ਜਾਣ ਦੇ।
ਮੁੱਕ ਗਿਆ ਜੀ।
ਸਿਰੇ ਪਰ ਤਾਂ ਲਾ।
ਲਓ ਜੀ,
ਪੀਤਾ ਆਪਣਾ ਸਾਰਾ ਕੈ ਇੰਚ ਦਾ?
60 ਇੰਚ ਦਾ ਜੀ।
60 ਇੰਚ ਦਾ ਪੀਤਾ ਹੈ ਜੀ। 60 62 2 ਤੇ 60 ਇੰਚ ਦੀ ਬੱਕਰੀ ਹੋ ਗਈ ਹੈ। 65 ਲਵੇਟ ਹੈ, 65 ਇੰਚ ਲਵੇਟ ਹੈ ਜੀ।
ਲਗਭਗ 65 ਦੇ।
ਜਿਹੜਾ ਮਰਜ਼ੀ ਦੇਖ ਸਕਦਾ ਬੰਦਾ ਬੱਕਰੀ ਬੁੱਧੂ ਮਰੇਲੇ ਵਾਲੇ ਲਵੇ। ਮਿਣੀ ਪੀਤਾ ਉੱਤੇ ਧਰ। ਇਹ ਵੀਡੀਓ ਬਾਹਰ ਵੀ ਜਾਣੀ ਹੈ, ਝੂਠ ਸੱਚ ਦਾ ਨਿਤਿਆਰ ਕਰਨਾ ਹੈ।
ਲਓ ਜੀ, ਸਿਰੇ ਨਹੀਂ ਆਉਂਦਾ ਜੀ ਫੀਤਾ।
ਆਲਾ ਕੋਈ ਸਾਲਾ ਉਹੀ ਭਕਾਈ ਕੁੱਟਦਾ ਫਿਰਦਾ ਪਿੰਡਾਂ 'ਚ।
ਲਾ ਉਰੇ ਸਿਰੇ।
ਰਾਜੂ ਭਕਾਈ ਵਾਲਾ ਨਹੀਂ ਹੈਗਾ, ਲੋਕਾਂ ਵਾਸਤੇ ਭਕਾਈ ਵਾਲਾ ਹੈ। ਇਹ ਮੇਰੀ ਭਕਾਈ ਦਾ ਮੁੱਲ ਪੈਣਾ। ਆਹ ਲਓ ਜੀ, ਪੀਤਾ ਹੀ ਮੁੱਕ ਗਿਆ। 65 ਇੰਚ ਲੰਬੇਟ ਹੈ ਬੱਕਰੀ ਦੀ। ਲੋਕ ਤਾਂ ਮਿਣਦੇ ਨੇ ਢਾਕ ਤੇ ਲਾ ਕੇ, ਮੈਂ ਕੱਲਾ ਕੱਲਾ ਅੰਗ ਮਿਣਦਾ ਬੱਕਰੀ ਦਾ, ਚਾਹੀਦਾ ਵੀ ਅੰਗ ਹੈ।
ਹਾਂ ਜੀ। ਚਾਹੀਦਾ ਵੀ ਅੰਗੇ ਆ।
ਹੁਣ ਆ ਜਾ ਉਰੇ, ਇੱਥੇ ਲਾ, ਉਰੇ ਲਿਆ ਵੀ ਕੈਮਰਾ ਤੇਰਾ, ਇੱਥੇ ਲਾ, ਸਿਰੇ ਜੜ ਚ ਖਿੱਚ ਕੇ ਰੱਖੀ। ਆਓ ਜੀ ਗਿਆਨੀ ਜੀ, ਫੜੇ ਹੋ ਤੁਸੀਂ, ਉਰੇ ਲਵੇ ਲਾ ਕੇ ਦਿਖਿਆ ਅਗਲੇ ਨੂੰ।
17 ਇੰਚ, 17 ਇੰਚ ਕੰਨ ਜੀ। ਇੱਥੋਂ ਫੜੋ, ਕੱਲੀ ਕੱਲੀ ਗੱਲ ਦੀ ਡਿਟੇਲ ਪਹੁੰਚਾ ਕੇ ਦਿਖਾਊਂ। 6 ਇੰਚ ਤੋਂ ਉੱਪਰ ਹੈ ਜੀ।
6.5।
6.5 ਹੈ ਜੀ।
6.5 ਇੰਚ ਚੌੜਾ ਕੰਨ।
ਚੌੜਾ ਕੰਨ ਹਰੇਕ ਬੱਕਰੀ ਦਾ ਮਿਲਦਾ ਨਹੀਂ। ਆ ਦੇਖ ਸਕਦੇ।
ਆ ਜਾ ਬਾਈ,
ਸਤਿ ਸ੍ਰੀ ਅਕਾਲ ਜੀ।
ਆ ਜਾ ਬਾਈ, ਆ ਜਾ।
ਆ ਜਾ, ਆ ਜਾ।
ਅਗਲਾ ਕਹਿੰਦਾ ਪੂਰੀ ਡਿਟੇਲ ਤਾਂ ਨਹੀਂ ਲੈਂਦਾ।
ਹਾਂ ਜੀ, ਇਹ ਤਾਂ ਹੈ ਜੀ।
ਹੈ ਜੀ, ਲੈ ਦੀ ਇੱਧਰ ਕੱਢ ਕੇ ਕੱਲੀ ਦੀ ਵੀਡੀਓ ਬਣਾ ਮਾੜੀ ਜੀ। ਤੁਸੀਂ ਇੱਥੇ ਖੜ ਜਾਓ ਬਾਈ, ਤੋਰੀ ਫੇਰੀ ਇੱਧਰ ਨੂੰ ਮਾੜੀ ਜੀ। ਲਿਆ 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 ਇੱਧਰ ਨੂੰ ਆ, ਲੈ ਲੂ ਪਰਾਂ ਕਰ ਓਏ। ਆਹ ਦੇਖ ਸਕਦੇ ਹੋ ਜੀ, ਨੱਕ ਤੇ ਸਿੰਗੀ, ਛੇ ਦੰਦ ਬੱਕਰੀ ਪੂਰੀ, ਹੇਟ ਪੂਰੀ, ਇੱਕ ਉੱਤੇ 40 ਇੰਚ। ਬਹੁਤ ਵਧੀਆ ਰਿਜ਼ਲਟ ਦੀ ਬੱਕਰੀ ਹੈ, ਜਿਹੜੀ ਕਿ ਬੁੱਧੂ ਮਰੇਲੇ ਵਾਲੇ ਨੇ ਇਹ ਕਿਸੇ ਮੇਲੇ ਦੇ ਵਿੱਚੋਂ ਖਰੀਦੀ। ਉੱਤੇ 40 ਇੰਚ ਅਸੀਂ ਮਿਣਤੀ ਹੈ, ਪੂਰੀ ਕਰੀ ਹੈ। ਵਧੀਆ ਪੂਰੀ ਲੰਬੇਟ ਚ ਹੈ ਬੱਕਰੀ, ਚੰਗੀ ਬੱਕਰੀ ਹੈ, ਚੰਗਾ ਰਿਜ਼ਲਟ ਹੈ। ਦੇਖ ਸਕਦੇ ਹੋ ਕੰਨਾਂ ਕੁੰਨਾਂ ਤੋਂ। ਉਰਾਂ ਮੋੜ ਦੇ ਬਾਬਾ। ਇਹ ਪਤਾ ਨਹੀਂ ਵੀ ਸਾਨੂੰ ਕਿੰਨੇ ਦੀ ਲਈ ਹੈ, ਕਿੰਨੇ ਦੀ ਨਾ। ਕਿਉਂ ਜੀ, ਗੱਭਣ ਹੈ ਮਹਾਰਾਜ?
ਗੱਭਣ ਆ ਜੀ, ਗੱਭਣ ਆ।
ਅੱਛਾ, ਠੀਕ ਹੈ ਜੀ।
4 ਮਹੀਨੇ ਦੀ ਗੱਭਣ ਆ ਜੀ ਇਹ। ਹਾਂ ਜੀ।
ਬੱਕਰੀ ਇਹ ਵੀ ਤੇਰੀ ਚੰਗੀ ਆ ਭਾਈ, ਭਾਰੀ ਆ ਪੂਰੀ, ਵਧੀਆ ਬੱਕਰੀ ਆ ਕੁਆਲਿਟੀ ਦੀ। ਹੋਰ ਫੜ ਲਿਆ ਵਧੀਆ ਵਧੀਆ ਪੰਜ ਸੱਤ ਦਿਖਾ ਕਰਾਂ।
38 ਇੰਚ ਹਾਈਟ ਹੈ ਇਹਦੀ ਜੀ। ਫਾੜੇ ਨੂੰ
ਇੱਥੇ ਆ ਜਾਓ ਜੀ ਗਿਆਨੀ ਜੀ, ਕੋਈ ਨਾ ਖੜ ਜਾਓ ਤੁਸੀਂ ਵੀ।
ਇੱਧਰ ਆ ਜਾ ਬਾਈ ਯਾਰ।
ਇਹ ਕੈ ਸੂਏ ਹੋ ਗਈ ਬਾਈ?
ਇਹ ਪਹਿਲੇ ਸੂਏ ਸੂਈ ਹੈ ਜੀ।
ਪਹਿਲੇ ਸੂਏ ਹੋ ਗਈ।
ਹਾਂ ਜੀ।
ਛੇ ਦੰਦ ਹੋ ਗਈ ਮਹਾਰਾਜ, ਛੇ ਦੰਦ ਬੱਕਰੀ ਹੈ ਜੀ।
ਹਾਂ ਜੀ।
ਸਿੰਗੀ ਦੇਖੋ ਤੇ ਨੱਕ ਦੇਖੋ, ਅੱਖ ਦੇਖੋ, ਵਧੀਆ ਤੋਤੇ ਵਰਗਾ ਇਹਦਾ ਨੱਕ ਹੈ, ਪੂਰੀ ਜੈਡ ਬਲੈਕ, ਵਧੀਆ ਕੁਆਲਿਟੀ ਦੀ ਹੈ, ਥਣਾ ਥੁਣਾ ਦੀ ਸਾਫ਼ ਹੈ। ਹੁਣ ਦੁੱਧ ਦਿੰਦੀ ਹੈ ਮਹਾਰਾਜ?
ਦੁੱਧ ਦਿੰਦੀ ਆ, ਹਾਂ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਗੱਭਣ ਵੀ ਆ 1.5 ਕੁ ਮਹੀਨੇ ਦੀ। ਹਾਂ ਜੀ।
ਵਧੀਆ ਰਿਜ਼ਲਟ ਹੈ ਬੁੱਧੂ ਬਾਈ ਦੀਆਂ ਬੱਕਰੀਆਂ ਦਾ। ਲਿਆ ਵੀ ਆ ਵੀ।
ਲਓ ਜੀ।
ਇਹ ਮੇਰਾ ਖਿਆਲ ਥੋੜੇ ਚਿਰ ਨੂੰ ਸੂਣ ਵਾਲੀ ਹੈ।
ਹਾਂ, ਇਹ 20 ਦਿਨ ਲੈ ਲੂਗੀ ਜੀ।
ਅੱਛਾ ਜੀ, ਕੈ ਸੂਏ ਇਹ?
ਹਾਂ ਜੀ। ਇਹਨੇ ਦੂਏ ਸੂਏ ਸੂਣਾ ਜੀ।
ਇਹ ਤੇਰੀ ਸਾਰੀਆਂ ਚੋਂ ਸਿਰਾ ਹੈ ਬਾਈ ਬੱਕਰੀ।
ਹਾਂ ਜੀ।
ਆਹ ਦੇਖ ਸਕਦੇ ਹੋ, ਇਹ ਤਾਂ ਕੰਨ ਮੈਨੂੰ ਲੱਗਦਾ ਉਹਦੇ ਨਾਲੋਂ ਵੀ ਵੱਡੇ ਹੋਣੇ ਹੈ।
ਵੱਡੇ ਆ ਜੀ। ਹਾਂ ਹਾਂ ਜੀ।
ਮਿਲ ਲਈਏ ਮਾੜੀ ਜੀ?
ਮਿਲ ਲਓ ਜੀ, ਮਿਲ ਲਓ।
ਫੜੀ ਬਾਈ, ਪੜਿਆ ਹੈ ਕਿਹੜਾ ਤੁਹਾਡੇ ਚੋਂ? ਮੈਂ ਤਾਂ ਅਨਪੜ੍ਹ ਜਿਹਾ ਹੀ ਬੰਦਾ।
ਪਲੱਸ ਹੈ ਜੀ।
19 ਹੋ ਜਾਣਾ ਜੀ।
ਖੜ ਜਾ ਖੜ ਜਾ ਜੀ, ਖੜ ਜਾ।
19 ਇੰਚ ਦਾ।
ਹੈਂ,
19 ਉਹ ਆ ਗਿਆ ਜੀ।
19 ਹੈ।
ਇਹ 19 ਹੋ ਗਿਆ ਜੀ।
ਚੌੜਾ ਮਿਲਦੇ ਆ ਖੜੇ।
ਆਹ ਦੇਖੋ ਜੀ, 19 ਇੰਚ ਦਾ ਕੰਨ, ਪੱਕੀ ਲੋਹੀ ਬੱਕਰੀ, ਤੇਲੂਆ ਰੰਗੀ, ਪੂਰੀ ਲੰਬਾਈਦਾਰ।
6 ਇੰਚ ਕੰਨ ਹੈ ਜੀ ਪੂਰਾ। ਲੰਬੇਟ ਪੂਰੀ ਹੈ ਬੱਕਰੀ ਦੀ ਬਾਈ। ਇੱਧਰ ਨੂੰ ਕੱਢ ਕੇ ਦਿਖਾ ਇਹਨੂੰ ਕੱਲੀ ਨੂੰ। ਲੈ ਫੜ, ਤੂੰ ਆਪ ਕਰਾਗਾ ਵੀਡੀਓ, ਤੂੰ ਬੰਦਾ ਤਾਂ ਮਾਲਕ ਤਾਂ ਤੂੰ ਐ। ਵੀਡੀਓ 'ਚ ਮੈਂ ਦਿਖੀ ਜਾਂਦਾ, ਤੂੰ ਗਾਹਾਂ ਨੂੰ ਹੋ ਸੰਗਦਾ ਕਾਹਤੋਂ ਐ ਤੂੰ? ਇਹਦਾ ਆਰਡਰ ਉਡਰ ਵਧੀਆ, ਫੇਰ ਤੋਰ ਕੇ ਦਿਖਾਓ ਬੱਕਰੀ ਉਰਾਂ ਕਰਦੇ। ਉਹ ਉਧਰ ਨੂੰ ਲੈ ਜਾ।
ਉਹ ਪਰੇ ਕਰ ਦਿੰਦੇ ਉੱਧਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇੱਧਰ ਲਿਆ ਬਾਈ।
ਉਰੇ ਆ ਬਾਈ।
ਆ ਲੈ ਲਈ, ਪਰਾਂ ਕਰ ਬਾਈ। ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ, ਖੁੱਲ ਕੇ ਗਾਹਾਂ। ਹੋਰ ਤੋਰ, ਤੋਰ ਇਹਨੂੰ ਬੱਕਰੀ ਨੂੰ।
ਖੜ ਜਾ ਮੱਲੂ, ਉਹਦੇ ਬਾਹਰ।
ਕਿਹਨਾਂ ਦਿਖਾ ਤੂੰ?
ਲੈ।
ਪਤਾ ਨੀ ਮੀਂਹ ਪਿਆ ਹੋਇਆ, ਗਿੱਲੇ ਕਰਕੇ ਤੁਰਦਾ ਹੀ ਸਲਾਬਿਆ ਜਾ ਹੋ ਗਿਆ।
ਸਲਾਬੇ ਹੋ ਗਏ ਆ।
ਤੁਰਨ ਨੂੰ ਕਿਹਦੀਆਂ ਝਾਂਜਰਾਂ ਲਿਬੜਦੀਆਂ ਨੇ।
ਉਹੀ ਗੱਲ ਕਰਦੇ ਆ।
ਦੇਖੋ ਜੀ, ਬੱਕਰੀ ਦਾ ਡਿਜ਼ਾਈਨ ਬਹੁਤ ਵਧੀਆ, ਨੱਕ ਦੀ, ਸਿੰਗੀ ਦੀ,
ਆਹ ਠਾਲ ਕਾਲੀ ਬੱਕਰੀ ਲੋਹੀ ਬੈਠੀ
ਆ ਲਿਆ ਮੱਲੂ ਰੇ।
ਥਣ ਚੱਡਾ ਪੂਰਾ ਵਧੀਆ।
ਆਹ ਲੈ ਸਾਲ।
ਪਹਿਲੇ ਸੂਏ ਸੂਈ ਹੋਈ ਹੈ ਜੀ ਇਹ।
ਅੱਛਾ,
ਹਾਂ ਜੀ।
ਹੁਣ ਸੁੱਧਣ ਦੀ ਅੱਗੇ ਗੱਭਣ ਹੈ ਬਾਈ?
ਗੱਭਣ ਵੀ ਹੈ, ਦੁੱਧ ਵੀ ਦਿੰਦੀ।
ਅੱਛਾ ਜੀ, ਚੰਗਾ ਰਿਜ਼ਲਟ ਹੈ ਪੱਠ ਦਾ।
ਹਾਂ ਜੀ।
ਕੈ ਦੰਦ ਹੋ ਗਈ ਬਾਈ?
ਹਾਂ ਜੀ।
6।
ਛੇ ਦੰਦ ਜੀ।
6 ਦੰਦ ਬੱਕਰੀ ਹੈ ਭਾਈ, ਪੂਰੀ ਵਧੀਆ ਕੁਆਲਿਟੀ ਦੀ, ਉੱਚੀ। ਇਹ ਹੋਣੀ ਤੇਰੀ 38 ਇੰਚ ਦੀ ਭਾਈ, 38 ਤੋਂ ਘੱਟ ਨਹੀਂ ਹੈਗੀ, 2 ਘੱਟ 40 ਹੈ।
ਹਾਂ ਜੀ। ਹਾਂ ਜੀ।
ਜੇ ਮਿਲਣੀ ਹੈ ਮਿਣ ਵੀ ਲੈ, ਮੈਂ ਤਾਂ ਉਹੀ ਮਿਣ ਲਈ ਹੱਥ ਨਾਲ।
ਹਾਂ ਜੀ। ਨਾ ਨਾ, ਹੋਊਗੀ ਜੀ ਇੰਨੀ। ਹਾਂ ਜੀ।
ਰਿਜ਼ਲਟ ਵਧੀਆ ਹੀ ਹੈ ਥੱਲੇ ਸਾਰਾ।
ਆ ਲਓ ਜੀ ਪੱਠ, ਇਹ ਦੂਏ ਸੂਏ ਸੂਈ ਹੋਈ ਹੈ ਜੀ।
ਲੱਗਦੀ ਤਾਂ ਐਵੇਂ ਪੱਕੜੇ ਹੋ ਗਏ ਸਹੀ
ਉਹ ਪੱਕੜ ਦਾ ਹੁਣ ਮੀਂਹ ਪੈ ਗਿਆ।
ਨਾ ਜੀ, ਦੂਏ ਕੇ ਹੈ। ਗੱਭਣ ਹੈ ਬਾਈ ਇਹ?
ਹਾਂ, ਇਹ ਵੀ ਗੱਭਣ ਹੈ ਜੀ।
ਦੇਖ ਬਾਈ ਓਏ, ਪੱਕੀ ਲੋਹੀ ਪੱਠ ਹੈ। ਪਿੰਡ ਮਰੈਲਾ, 9 ਬੁੱਧੂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂ ਜੀ।
ਖਰੀਦ ਵੇਚਣ ਦਾ ਜਿਹਨੇ ਸਰਪੰਚ ਕਰਨਾ ਬਾਈ ਨਾਲ ਕਰ ਸਕਦਾ। ਕਿਉਂ ਜੀ?
ਉਹ ਲੈ ਕੇ ਫੜ ਕੇ ਰਾਜਾ, ਉਹ ਫੜ ਲਿਆ।
ਹੈ ਜੀ, ਬੱਕਰੀਆਂ ਸਾਰੀਆਂ ਕੁਆਲਿਟੀ ਦੀਆਂ ਨੇ, ਵਧੀਆ ਬੱਕਰੀਆਂ ਨੇ।
ਹਾਂ ਜੀ, ਹਾਂ।
ਇਸ ਟਾਈਮ 2-2 2.5-2.5 ਮਹੀਨਿਆਂ ਦੀਆਂ ਕਰੋਸਿੰਗ ਨੇ। ਲਿਆਓ ਜੀ, ਹੋਰ ਲਿਆਓ ਕੋਈ ਦੋ ਚਾਰ ਵਧੀਆ ਜਿਹੇ। ਦੀਨਾ ਨਗਰ ਵਾਲੇ ਚੋਂ?
ਨਾ ਨਾ, ਇਹ ਆਪਣੇ ਘਰ ਦੀਆਂ ਨੇ ਜੀ।
ਆਹੋ, ਪਰ ਕਹਿੰਦਾ ਤੀ ਜਾਂ ਬੋਕ ਦੇਖਿਆ ਦੀ, ਕਹਿੰਦਾ ਮੁੱਲ ਲਿਆਇਆ ਤਾਇਆ, ਛੋਟੀ ਜੀ ਤੀ ਇਹ, ਹੁਣ ਤਾਂ ਕੱਦ ਕਰ ਗਈ।
ਹਾਂ ਜੀ। ਹਾਂ ਜੀ। ਕੱਦ ਕਰ ਗਈ, ਹਾਂ ਜੀ।
ਠੀਕ ਹੈ ਜੀ। ਇਹ ਦੂਏ ਸੂਏ ਹੋ ਗਈ ਹੁਣ ਤੀ ਇਹ?
ਹਾਂ, ਇਹ ਵੀ ਦੂਏ ਸੂਏ ਜੀ।
ਹਾਂ, 6 ਦੰਦ ਹੈ ਇਹ ਵੀ। ਇਹਦੀ ਕੀਮਤ ਕੀ ਹੈ ਬਾਈ?
ਨਹੀਂ, ਇਹ ਨਹੀਂ ਵੇਚਦੇ ਨਹੀਂ ਜੀ ਆਪਾਂ।
ਅੱਛਾ, ਵੇਚਣੀ ਨਹੀਂ ਹੈਗੀ।
ਵੇਚਣੀ ਨਹੀਂ ਹੈਗੀ ਜੀ।
ਦੇਖ ਲੈ ਜੇ ਵੇਚਣੀ ਹੈ, ਹੁਣੇ ਵੇਚ ਦਨੇ ਆ।
ਨਹੀਂ ਜੀ। ਨਹੀਂ।
ਕਿਉਂ ਬਈ? ਮੁੱਲ ਤੇਰਾ, ਬੱਕਰੀ ਅਗਲੇ ਦੀ।
ਆਹ ਤਾਂ ਇਹ ਤਾਂ ਹੈ ਹੀ। ਦੇਖ ਲਾ ਤਾਏ ਦਾ ਲੈ ਲਾ ਫਾਇਦਾ ਤਾਏ ਦਾ।
ਨਹੀਂ।
ਕਿਉਂ ਬਈ?
ਜੇ ਵੇਚਣੀ ਹੈ ਵੇਚ ਸਕਦਾ?
ਨਹੀਂ ਜੀ।
ਆਫਰ ਹੈ ਤੈਨੂੰ।
ਨਾ ਨਾ, ਵੇਚਦੇ ਨਹੀਂ ਜੀ ਆਪਾਂ ਇਹਨੂੰ।
ਹਾਂ, ਫਿਰ ਕਿਤੇ ਕਹੇ ਵੀਡੀਓ ਬਣਾਈ ਦਾ ਵੀ ਕੋਈ ਫਾਇਦਾ ਨਹੀਂ, ਤੇਰੀਆਂ ਵੀਡੀਓ 'ਚ ਹੁਣੇ ਬਕਿਆ ਦੇਣਾ ਮੈਂ ਤਾਂ। 10 ਮਿੰਟ ਮੰਗੇ ਦੇ ਦੇ ਸਾਨੂੰ, ਕਿਉਂ ਵੀ? ਹਾਂ, ਇਹ ਤਾਂ ਦੇਖ ਲਈ ਦੀ ਖਬਰ ਨਹੀਂ।
ਹਟ ਜਾ। ਨਾ ਨਾ, ਇਹ ਨਹੀਂ ਦੇਖੀ ਜੀ।
ਦੇਖ ਬਾਈ ਓਏ, ਇਹਦੀ ਬਣਾ ਕੀ ਸੋਹਣੀ ਹੈ, ਨੱਕ ਨਕੌੜੇ ਦੀ ਬੱਕਰੀ, ਅੱਖ ਦੀ ਮੂੰਹ ਦੀ ਸੋਹਣੀ ਪੱਕੀ ਜੈਡ ਬਲੈਕ।
ਲਓ ਜੀ।
ਲੈ ਭਾਈ, ਇਹਦੀ ਵੀ ਬਣਾ ਦੇ। ਤਾਂ ਇੱਕੋ ਹੀ ਨਕਸ਼ੇ ਦੀਆਂ ਨੇ ਦੋਏ ਤਿੰਨੇ, ਵਧੀਆ ਚ ਨੇ। ਮੁੜੇ ਆਉਂਦੇ, ਮੁੜੇ ਆਉਂਦੇ, ਮੁੜੇ ਆਉਂਦੇ, ਮੁੜੇ ਆਉਂਦੇ।
ਉਰੇ ਉਰੇ।
ਲਿਆਓ ਜੀ।
ਆ ਲਓ ਜੀ।
ਇਹ ਵੀ ਗੱਭਣ ਵੀਰੇ?
ਇਹ ਵੀ ਗੱਭਣ ਜੀ, ਹਾਂ।
ਇਹ ਵੀ ਦੂਏ ਹੋ ਗਈ। ਤੀਏ ਕਾ ਤੀਏ ਤੀਏ।
ਇਹ ਤੀਏ ਸੂਏ ਸੂਣਾ ਜੀ ਇਹਨੇ। ਹਾਂ ਜੀ।
ਦੇਖ ਬਾਈ, ਇੱਕੋ ਹੀ ਨਸਲ ਦੀਆਂ ਬੱਕਰੀਆਂ ਨੇ ਬੁੱਧੂ ਲਵੇ, ਇੱਕੋ ਹੀ ਨਕਸ਼ਾ ਸਾਰੀਆਂ ਦਾ, ਲੋਈਆਂ ਤੇ ਕਾਲੀਆਂ, ਬਹੁਤ ਵਧੀਆ ਰਿਜ਼ਲਟ ਨੇ। ਇਹ ਦੋਏ ਲਿਆ ਬਾਈ ਡੱਬੀਆਂ ਉਰੀ, ਬਾਂਡੋ ਬੰਡੀਏ ਲਿਆ।
ਇਹ ਮਾਵਾਂ ਧੀਆਂ ਨੇ।
ਭੈਣਾਂ ਨੇ ਦੋਏ?
ਨਾ ਨਾ, ਮਾਵਾਂ ਧੀਆਂ ਜੀ।
ਆ ਇਹਦੀ ਮਾਂ ਹੈ?
ਹਾਂ ਜੀ, ਆਹ ਧੀ ਹੈ ਜੀ।
ਅੱਛਾ, ਧੀ ਹੈ।
ਹਾਂ ਜੀ।
ਪਹਿਲਾਂ ਪਾਕਿਸਤਾਨੀ ਰਵਾ ਹੈ ਜਿਹਾ ਹੁੰਦਾ ਸੀ ਬਾਈ, ਡੱਬਾ ਪਾਕਿਸਤਾਨ ਦਾ ਰਵਾ ਲਾਹੌਰ ਤੋਂ ਚੱਲਿਆ ਸੀ ਜਿਹੜਾ ਰੌਲੇ ਗੋਲਿਆਂ ਵਕਤ ਜਦ ਆਪਣੀ ਵੰਡ ਹੋਈ ਹੈ, ਉਦੋਂ ਬੱਕਰੀਆਂ ਆਪਣੇ ਲੋਕਾਂ ਨੇ ਵਿੱਚ ਬਹੁਤ ਲੁਕੋ ਲੀਆਂ ਦੀਆਂ, ਸੁੰਨੀਆਂ ਫਿਰਦੀਆਂ।
ਹਾਂ ਜੀ, ਡੱਬੇ ਆ, ਹਾਂ ਜੀ। ਹਾਂ ਜੀ।
ਅਹੀ ਜੀ ਨਸਲ ਦੀਆਂ ਬੁੜੇ ਦੱਸਿਆ ਕਰਦੇ ਵੀ ਪਿਓਰ ਅਬਲਕਾਂ ਹੈ।
ਹਾਂ ਜੀ।
ਇਹਨਾਂ ਨੂੰ ਅਬਲਕਾਂ ਬੋਲਦੇ ਤੇ ਪਹਿਲਾਂ, ਹੁਣ ਅੰਬਰਸਰੀਆਂ ਬੋਲਣ ਲੱਗੇ। ਅਬਲਕ ਪਿਓਰ ਬੱਕਰੀ ਕਾਲੀ ਡੱਬੀ ਹੋਤੀ ਲਾਲ ਅੱਖ ਦੀ।
ਲਾਲ ਅੱਖ ਦੀ, ਹਾਂ ਜੀ।
ਹਾਂ ਜੀ, ਵਧੀਆ ਰਿਜ਼ਲਟ ਨੇ ਦੋਏ ਮਾਵਾਂ ਧੀਆਂ ਦੇ ਬਾਈ, ਚੰਗੀਆਂ ਨੇ।
ਹਾਂ ਜੀ।
ਗੱਭਣਾਂ ਨੇ ਦੋਏ?
ਨਾ ਨਾ, ਆਹ ਸੂਈ ਹੋਈ ਆ, ਗੱਭਣ ਜੀ।
ਅੱਛਾ, ਆਹ ਸੂਈ ਹੋਈ ਆ, ਉਹ ਗੱਭਣ ਹੈ।
ਹਾਂ ਜੀ।
ਨਾ ਚੰਗੇ ਕੱਦ ਕਾਠ ਨੇ ਬੱਕਰੀਆਂ ਦੇ ਬਾਈ, ਸਿਰੇ ਦੀਆਂ ਨੇ।
ਹਾਂ ਜੀ।
ਇਹਦਾ ਬਣ ਗਈ ਤੇਰੀ ਤਾਂ। ਹੋਰ ਇੱਕ ਅੱਧੀ ਜਿਹੜੀ ਹੈਗੀ ਲਿਆ।
ਉਹ ਪੱਠਾਂ ਬੈਠੀ ਨੇ ਵੱਲੂ, ਉਹਦੇ ਫੜ ਜੀ, ਪੱਠ ਬੈਠੀ ਹੈ ਬਾਹਰ।
ਹਾਂ ਲਿਆ 10। ਇਹ ਵੀ 6 ਦੰਦ ਹੋ ਗਈ ਬਾਈ ਤੇਰੀ ਪੱਠ।
ਹਾਂ।
ਇੱਕ ਵਾਰੀ ਸੂਈ ਆ, ਦੋ ਵਾਰੀ?
ਨਾ ਨਾ, ਪਹਿਲੀ ਵਾਰ ਜੀ ਇਹ। ਇਹਦਾ
ਆਹ ਦੇਖੋ ਜੀ, ਇਹਦਾ ਕਿੱਡਾ ਸੱਪ ਵਰਗਾ ਚੌੜਾ ਕੰਨ ਹੈ ਤੇ ਲੰਬਾ ਵੀ ਆ ਬਹੁਤ। ਬਾਈ ਤੋਂ ਮੈਂ ਤੜਕੇ ਇਹ ਮੰਗੀ ਵੀ ਤੀ, ਮਹਾਂ ਜੇ ਪੱਠ ਵੇਚਣੀ ਆ ਗੱਲ ਕਰ। ਇਹ ਕਹਿੰਦਾ ਤਾਇਆ ਹਜੇ ਵੇਚਣ ਦੀ ਸਲਾਹ ਨਹੀਂ। ਦੇਖ ਲੈ ਬਾਈ, ਵੇਚਣੀ ਹੈ ਜੇ ਹੁਣ ਵੀ ਵੀਡੀਓ 'ਚ ਚੱਲ ਰਹੀ ਹੈ ਗੱਲ।
ਨਾ ਨਾ, ਵੇਚਣੀ ਨਹੀਂ ਜੀ।
ਬਿਨਾਂ ਮੁੱਲ 25,000 ਦੇ ਦਿਆਂ, 30,000 ਦੇ ਦਿਆਂ ਇਸ ਦਾ?
ਨਹੀਂ ਜੀ। ਨਹੀਂ ਜੀ। ਨਹੀਂ ਜੀ।
ਵੱਡੀਆਂ ਵੱਡੀਆਂ ਤੂੰ ਰੱਖ ਲੈ, ਛੋਟੀਆਂ ਮੈਨੂੰ ਦੇ ਦੇ। ਕਿਉਂ ਬਈ? ਆਹ ਦੇਖੋ ਜੀ ਕਿੱਡਾ ਕੰਨ ਚੌੜਾ ਤੇ ਸੁਨੱਖੀ ਆ ਪੂਰੀ ਪੱਠ।
ਮਲੂ ਕਾਲੀ ਜਿਹੀ ਪੱਠ ਫੜ ਲਿਆ, ਉਹ ਬੈਠੀ ਕਾਲੀ ਯਾਰ, ਲੋਹੀ ਪੱਠ ਫੜ ਲਿਆ।
ਮੇਰਾ ਖਿਆਲ ਹਾਂ, ਲੈ ਕੰਨ ਵੀ ਇਹਦਾ ਚੌੜਾ ਹੀ ਆ ਮੇਰਾ ਖਿਆਲ ਪੂਰਾ।
ਇਹਦਾ ਛੇਲਾ ਛੇਲਾ ਇਹ।
ਮਿਣ ਕੇ ਦੇਖੀਏ ਮਾੜਾ ਜਿਹਾ, ਫੜੀਆਂ ਇੱਧਰ ਬਾਂਡੇ ਆਈ। ਇੱਕ ਦਿਨ ਇੰਆਂ ਹੀ ਦਾ ਮੇਰੇ ਗਾਹਕ ਆ ਗਿਆ ਸੀ ਬਾਹਰਲਾ ਬੰਦਾ।
ਅੱਛਾ ਜੀ।
ਦੋ ਚਾਰ ਕੁ ਮਿਲੀਆਂ, ਦੋ ਚਾਰ ਮਿਲੀਆਂ ਨਹੀਂ, ਫਿਰ ਦੇ ਕੇ ਤੋਰਤਾ ਵਿਚਾਰਾ। ਆਹੀ ਡਿਜ਼ਾਈਨ ਦੀਆਂ ਮੰਗਦਾ ਸੀ ਉਹ, ਕਹਿੰਦਾ ਕੱਦ ਨਾਲ ਕੋਈ ਮਤਲਬ ਨਹੀਂ। 17 ਇੰਚ ਇਧਰ ਨੂੰ ਲਾਈ ਬਾਈ।
6 ਹੈ ਜੀ ਪੂਰਾ।
6 ਇੰਚ ਚੌੜਾ। ਹਾਂ,
17 ਇੰਚ ਲੰਬਾਈ।
ਆਈਆਂ ਆਈਆਂ ਦਾ ਸਰਦਾਰ ਜੀ ਮੁੱਲ ਪੈਂਦਾ, ਅਣਜਾਣ ਬੰਦੇ ਨੂੰ ਦੱਸਦਾ ਮੈਂ, ਤੂੰ ਜ਼ਿਮੀਂਦਾਰ ਦਾ ਪੁੱਤ ਹੋਵਾਂਗਾ ਮੈਨੂੰ ਲੱਗਦਾ ਕਿ ਬੱਕਰੀਆਂ ਰੱਖੀਆਂ ਹੋਈਆਂ ਨੇ।
ਨਾ ਨਾ, ਇਹਨੇ
ਆਹ ਚੀਜ਼ਾਂ ਲਓ ਜੇ ਫਾਰਮ ਖੋਲਣਾ ਹੈ।
ਸ਼ੌਂਕ ਹੈ ਜੀ।
ਕੱਦ ਦੇਖ ਕੇ ਬੱਕਰੀ ਨਾ ਲਓ, ਅੱਖ ਕੰਨੀ ਨਾ ਝਾਕਿਓ, ਅੱਖ 'ਚ ਲਾ ਲੇ ਹੋਵੇ। ਰੰਗ ਵੀ ਨਾ ਕਦੇ ਦੇਖਿਓ, ਰੰਗ ਦੀ ਡੱਬੀ ਹੋਵੇ ਚਾਹੇ ਲਾਲ ਡੱਬੀ ਹੋਵੇ, ਕੋਈ ਗੱਲ ਨਹੀਂ, ਚੱਲ ਜੂਗੀ। ਇਹ ਜਾਤ ਦੀ ਪੱਠ ਹੈ ਪੂਰੀ। ਊਂ ਤਾਂ ਬੰਦਾ ਮੇਰੇ ਨਾਲੋਂ ਸਿਆਣਾ, ਮੈਂ ਤਾਂ ਬੋਲਣੀ ਆ। ਮੈਂ ਤਾਂ ਇਹਦੀਆਂ ਕਿੱਡੀਆਂ ਕਿੱਡੀਆਂ ਬੱਕਰੀਆਂ ਖੜੀਆਂ ਤੀਆਂ, ਇਹਨਾਂ ਚੋਂ ਆ ਕੇ ਤੜਕੀ ਆਹੀ ਪਸੰਦ ਕਰੀ ਹੈ।
ਅੱਛਾ ਜੀ।
ਬਾਕੀ ਆ ਭਾਈ ਬੱਕਰੀਆਂ ਵਾਲੇ ਹੋਣੇ ਉਰੇ, ਇਹਨਾਂ ਨੂੰ ਪਤਾ ਹੋਣਾ। ਕਿਉਂ ਵੀ ਕਿਵੇਂ ਆ ਪੱਠ ਮੁੰਡੇ?
ਪੱਟਾ ਲੋਟ ਆ ਬਾਈ ਇਹ।
ਮੈਂ ਤਾਂ ਕੱਦ ਨਹੀਂ ਦੇਖਦਾ, ਕੱਦ ਨੂੰ ਕਿਹੜਾ ਆਪਾਂ ਜੁੱਲੇ ਲੱਦ ਕੇ ਤੁਰਨਾ ਹੈ।
ਨਾ ਨਾ, ਇਹ ਤਾਂ ਹੈ ਜੀ।
ਆਪਾਂ ਜਿੰਦ ਜਾਨ ਦੇਖਣੀ ਹੈ, ਜਾਤ ਦੇਖਣੀ ਹੈ ਬੱਕਰੀ ਦੀ, ਵੀ ਜਾਤ ਦੇਖੋ, ਨਸਲ ਦੇਖੋ, ਠੀਕ ਹੈ ਨਾ ਗੱਲ? ਥਣ ਚੱਡੇ ਦੀ ਵੀ ਸੋਹਣੀ ਹੈ। ਵੀ ਜਿਹਨੇ ਫਾਰਮ ਕਰਨਾ ਹੈ, ਆਪਦਾ ਬਰੀਡ ਤੇ ਕੰਮ ਕਰੋ।
ਆਹ ਦੇਖੋ ਜੀ ਪੱਠਾ।
ਪਹਿਲਾਂ ਲਓ ਟ੍ਰੇਨਿੰਗ, ਉਦੋਂ ਬਾਅਦ ਆਪਣਾ ਕੰਮ ਛੇੜੋ। ਜਿੱਥੇ 20 ਲੈਣੀਆਂ ਨੇ 10 ਲੈ ਲਓ, ਜਿੱਥੇ 10 ਲੈਣੀਆਂ ਨੇ 5 ਲੈ ਲਓ, ਵੀ ਅੱਡੀਆਂ ਚੱਕ ਕੇ ਫਾਹਾ ਵੀ ਨਾ ਲਓ।
ਲਓ, ਥੋੜੇ ਜਿਹਾ ਕਰੋ ਸ਼ੁਰੂ ਕੰਮ।
ਬੰਦਾ ਅਣਜਾਣ। ਆ ਦੇਖੋ ਜੀ, ਇਹ ਮੇਮ ਨਹੀਂ ਹੋਈ ਜੀ ਹਜੇ ਖੀਰੀ?
ਮੇਮਣੀ ਹੈ ਜੀ ਹਲੇ।
ਅੱਛਾ ਜੀ, ਖੀਰੀ ਉਹ ਹੋਣੀ, ਦੋ ਦੰਦ ਕੱਢ ਗਈ। ਬਹੁਤ ਸੋਹਣੀ ਹੈ ਬਾਈ, ਰੱਖੀ ਹੋਈ ਹੋਣੀ ਤਾਂ ਤੇਰੀ ਵੀ ਪੱਠ ਬਣ ਜੂਗੀ।
ਹਾਂ ਜੀ ਹਾਂ। ਹਾਂ ਜੀ।
ਬਹੁਤ ਵਧੀਆ ਰਿਜ਼ਲਟ ਦੀ ਮੇਮਣੀ ਹੈ। ਇਹ ਤੇਰੇ ਉਹ ਬੜੇ ਭੋਕਦੀਆਂ ਨੇ ਜਿਹੜਾ 2,40,000 ਦਾ ਵਿੱਚ ਹੈ।
ਹਾਂ, ਕਾਲੇ ਬੱਕਰੇ ਦੀਆਂ ਨੇ ਜੀ। ਨਾ ਨਾ, ਆਪਣੇ ਘਰ ਦਾ ਜਿਹੜਾ ਕਾਲਾ ਬੱਕਰਾ ਮਰ ਗਿਆ ਜੀ ਹੁਣ।
ਅੱਛਾ ਅੱਛਾ, ਉਹ ਹੈਡੋਂ ਦੇਖਿਆ ਸੀ, ਹੈਡੋਂ ਦੇਖਿਆ ਸੀ ਮੈਨੇ।
ਹਾਂ ਜੀ, ਉਹ ਬੱਕਰਾ ਮਰ ਗਿਆ ਜੀ। ਹਾਂ ਜੀ।
ਹਾਂ, ਇਹ ਵੀ ਦੋ ਦੰਦ ਕੱਢ ਗਈ ਭਾਈ।
ਹਾਂ ਜੀ।
ਬਹੁਤ ਵਧੀਆ ਚੌਕਣੇ ਪਿੰਡੇ ਦੀ ਹੈ, ਹੱਥ ਤਿਲਕਦਾ ਕਾਲੇ ਨਾਗ ਜਿਉਂ। ਹਜੇ ਭਰਾਈ ਤਾਂ ਨਹੀਂ?
ਨਾ ਨਾ, ਭਰਾਈਆਂ ਨਹੀਂ ਹਲੇ ਜੀ।
ਭਾਦੋਂ ਚ ਭਰਾ ਦੀ।
ਭਾਦੋਂ ਹੀ ਭਰਾਵਾਂਗੇ।
ਹਾਂ, ਕੱਦ ਕਰ ਜਾਣੀਆਂ। ਲੈ ਭਾਈ। ਹਾਂ ਜੀ, ਆਪਾਂ ਅੱਜ ਬੁੱਧੂ ਨਾਲ ਗੱਲਬਾਤ ਕਰੀ ਹੈ ਤੇ ਬਾਈ ਬੁੱਧੂ ਦੀਆਂ ਬੱਕਰੀਆਂ ਦੀ ਚੰਗੀ ਜੀ ਵੀਡੀਓ ਬਣਾਈ ਹੈ, ਵਧੀਆ ਘਰੇ ਆ ਕੇ ਰਿਜ਼ਲਟ ਲਿਆ ਬਾਈ ਦੇ ਵੇ। ਮਾਲ ਬਹੁਤ ਵਧੀਆ ਮਾਲ ਹੈ, ਊਂ ਤਾਂ ਦੁਨੀਆ ਹੀ ਰੱਖਦੀ ਹੈ, ਪਰ ਸਿਰੇ ਨੂੰ ਸਿਰਾ ਲਾਇਆ ਹੋਇਆ ਹੈ। ਜਿਵੇਂ ਆਪਾਂ ਸੁਣਦੇ ਤੇ ਉਵੇਂ ਜਿਵੇਂ ਗੱਲ ਥਿਆਈ ਆਪਾਂ ਨੂੰ ਪੂਰੇ ਪੱਲਿਆਂ ਦੀ। ਬਾਹਰ ਮੇਲਿਆਂ ਮੂਲਿਆਂ 'ਚ ਮਿਲਦੇ ਤੇ ਵੀ ਕੀ ਹੋਣਾ ਬੰਦੇ ਲਈ, ਉਹੀ ਫਿਰਦਾ ਹੈ, ਲੰਬਾ ਜਿਹਾ ਇਹ, ਪਰ ਘਰੇ ਆਏ ਤੋਂ ਮੈਨੂੰ ਸਾਰੀਆਂ ਗੱਲਾਂ ਪੂਰੀਆਂ ਥਿਆਈਆਂ।
ਹਾਂ ਜੀ।
ਬਹੁਤ ਵਧੀਆ ਮਾਲ ਹੈ ਬਾਈ ਦਾ। ਜੇ ਕਿਸੇ ਬਾਈ ਨੇ ਬੱਕਰੀਆਂ ਲੈਣੀਆਂ ਹੋਣ, ਦੇਣੀਆਂ ਹੋਣ ਤਾਂ ਵੀ ਲਊਗਾ, ਜੇ ਕਿਸੇ ਨੇ ਮੁੱਲ ਲੈਣੀਆਂ ਹੋਣ ਤਾਂ ਬੱਕਰੀਆਂ ਮੁੱਲ ਵੀ ਦਊਗਾ। ਆਪਦਾ ਨੰਬਰ ਬਾਈ ਦਾ ਤੁਹਾਨੂੰ ਦੇਵਾਂਗੇ, ਨੰਬਰ ਤੁਹਾਡੇ ਮੂਹਰੇ ਆਪਾਂ ਬੱਕਰੀਆਂ ਦੀ ਵੀਡੀਓ ਤੇ ਲਾਵਾਂਗੇ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਨੂੰ।
ਠੀਕ ਹੈ ਜੀ।